ਰਿਸਪੈਕਟ ਤੁਹਾਡੀ ਪਹਿਲਾਂ ਵੀ ਅਸੀਂ ਬਹੁਤ ਕਰਦੇ ਸੀ, ਪਰ ਅੱਜ ਜੋ ਇੱਥੇ ਆ ਕੇ ਦੇਖਿਆ ਤੁਹਾਡੀ ਰਿਸਪੈਕਟ ਬਈ ਬਹੁਤ ਹੋਰ ਜ਼ਿਆਦਾ ਵੱਧ ਗਈ।
ਅਰੇ ਨਹੀਂ, ਸ਼ੁਕਰ।
ਜੇ ਆਪਾਂ ਕਿਸੇ ਬੰਦੇ ਦੇ ਨਾਲ ਆਪਾਂ ਨੂੰ ਖੜਨ ਦੀ ਵਾਕਈ ਲੋੜ ਆ ਤਾਂ ਬਾਈ ਆ।
ਹੁਣ ਇਹ ਬਾਪੂ ਦੇ ਗੋਡੇ ਦੀ ਸਰਜਰੀ ਹੋਣੀ ਹੈ, ਹੁਣ ਇਹਦੀ ਮਦਦ ਨਾ ਹੋਵੇ, ਮੈਂ ਸ਼ਾਬਾਸ਼ੀ ਨੂੰ ਕੱਲੀ ਨੂੰ ਆਪਣੀ ਚੱਟਣਾ।
ਅੱਛਾ, ਮੈਂ ਕਿਹਾ ਸੇਵਾ ਕਰਨੀ ਆ, ਬਾਈ ਕਹਿੰਦਾ ਪਹਿਲਾਂ ਨਹੀਂ ਸੇਵਾ, ਬਾਈ ਕਹਿੰਦਾ ਪਹਿਲਾਂ ਉੱਥੇ ਬੈਠ, ਕੱਲੀ ਕੱਲੀ ਚੀਜ਼ ਸਮਝ, ਉੱਥੇ ਮਹਿਸੂਸ ਕਰ ਵੀ ਬੰਦਿਆਂ ਦਾ ਦਰਦ ਕੀ ਆ ਤੇ ਉਹਨਾਂ ਦਾ ਫੀਲ ਕੀ ਆ।
ਹੂੰ ਮਹਿਸੂਸ ਕਰੋ। ਸਤਿ ਸ਼੍ਰੀ ਅਕਾਲ ਜੀ। ਮੈਨੂੰ ਲੱਗਦਾ ਨਹੀਂ ਕਿ ਬਾਈ ਨੂੰ ਇੰਟਰੋਡਕਸ਼ਨ ਦੀ ਲੋੜ ਹੈ, ਪਰ ਮੈਂ ਹਮੇਸ਼ਾ ਜਦੋਂ ਮੈਨੂੰ ਕਿਤੇ ਮੌਕਾ ਮਿਲਦਾ ਕਿਸੇ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਨ ਦਾ, ਔਰ ਜੇ ਉਹ ਕਾਬਲ ਹੈ ਤਾਂ ਮੇਰਾ ਮੂੰਹ ਨਹੀਂ ਥੱਕਦਾ ਕਿ ਮੈਂ ਦੋ ਦੋ ਘੰਟੇ ਵੀ ਉਹ 'ਤੇ ਲਾ ਦੇਵਾਂ, ਕਿਉਂਕਿ ਜਦੋਂ ਕੋਈ ਸਮਾਜ 'ਚ ਕੋਈ ਚੰਗਾ ਕੰਮ ਕਰਦਾ ਨਾ, ਉਹਨੂੰ ਕਦੀ ਕੋਈ ਮਾਇਆ ਦੀ ਲੋੜ ਨਹੀਂ ਹੁੰਦੀ।
ਨਹੀਂ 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 ਬਾਈ।
ਔਰ ਇਹ ਮੇਰੀ ਜ਼ਿੰਦਗੀ ਦਾ ਆਪ ਦਾ ਤਜਰਬਾ ਹੈ ਕਿ ਜਦੋਂ ਵੀ ਅਸੀਂ ਕੋਈ ਚੰਗੇ ਰਾਹ ਨੂੰ ਤੁਰੇ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ, ਮੈਨੂੰ ਇੱਕੋ ਉਮੀਦ ਹੁੰਦੀ ਸੀ ਕਿ ਲੋਕ ਮੇਰੀਆਂ ਫੀਲਿੰਗ ਸਮਝਣ। ਸਾਨੂੰ ਗੁਰੂ ਮਹਾਰਾਜ ਨੇ ਇੰਨੀ ਜਾਨ ਨਹੀਂ ਦਿੱਤੀ ਕਿ ਮੈਂ ਸੀਨਾ ਚੀਰ ਕੇ ਦਿਖਾ ਦਾਂ ਕਿ ਮੈਂ ਜੋ ਬੋਲ ਰਿਹਾ ਤੇ ਜੋ ਕਰ ਰਿਹਾ ਇਹ ਆਪਸ 'ਚ ਮਿਲਦਾ ਕਿ ਨਹੀਂ, ਕਿਉਂਕਿ ਕਰਨੀ ਤੇ ਕਥਨੀ 'ਚ ਕਈ ਵਾਰ ਫਰਕ ਹੁੰਦਾ। ਬੰਦਾ ਬੋਲਦਾ ਕੁਝ ਹੋਰ ਹੈ ਪਰ ਅੰਦਰੋਂ ਕੁਝ ਹੋਰ ਹੁੰਦਾ। ਪਰ ਅੱਜ ਮੇਰੇ ਨਾਲ ਜਿਹੜੇ ਬਾਈ ਜੀ ਖੜੇ ਨੇ, Pinka Jarg ਬਾਈ ਜੀ, ਜਿਨ੍ਹਾਂ ਨੂੰ ਪੰਜਾਬ 'ਚ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਕੋਈ ਇੰਟਰੋਡਕਸ਼ਨ ਦੀ ਲੋੜ ਨਹੀਂ, ਕਿਉਂਕਿ Instagram ਤੇ ਜਾਂ ਇਹਨਾਂ ਦੀ ਜੋ ਪੰਜਾਬ ਨੂੰ ਲੈ ਕੇ ਦਰਦ ਹੈ, ਗਰਾਊਂਡਾਂ 'ਚ ਬੱਚਿਆਂ ਨਾਲ ਮੋਟੀਵੇਸ਼ਨ ਲਾ ਕੇ ਮੈਨੂੰ ਲੱਗਦਾ ਕਿ ਚੌਥੇ ਹਿੱਸੇ ਨੂੰ ਪੰਜਾਬ ਦੇ ਇਹਨਾਂ ਨੇ ਭੱਜਣ ਲਾਤਾ। ਇਹਨਾਂ ਦੀ ਵੀਡੀਓਜ਼ ਤੋਂ ਮੈਂ ਖੁਦ ਮੋਟੀਵੇਟ ਹੁੰਦਾ ਰਿਹਾ। ਔਰ ਅੱਜ ਇਹ ਬਾਈ ਜੀ ਇੱਥੇ ਸਾਡੇ ਕੋਲ ਸੇਵਾ ਤੇ ਲਈ ਆਏ ਨੇ, ਔਰ ਨੌਜਵਾਨ ਨੇ ਪੰਜਾਬ ਦੇ, ਖਾਸ ਕਰ ਉਹ ਨੌਜਵਾਨ ਜਿਹੜੇ ਦਿਖਾਵੇ ਲਈ ਸੇਵਾ ਨਹੀਂ ਕਰ ਰਹੇ। ਮੈਨੂੰ ਲੱਗਦਾ ਕਿ ਇਹ ਵੀਰ ਸ਼ਾਇਦ ਆਪਣੀ ਜੇ ਕਿਤੇ ਇਹਨਾਂ ਨੂੰ ਮੌਕਾ ਮਿਲੇ ਤਾਂ ਇਹ ਸੌ ਪਰਸੈਂਟ ਆਪਣੀ ਲਾਈਫ ਵੀ ਪੰਜਾਬ ਲਈ ਲਾ ਸਕਦਾ ਹੈ। ਲੋਕੀ ਤਾਂ ਪੰਜ ਪਰਸੈਂਟ ਦਸ ਪਰਸੈਂਟ ਲਾ ਕੇ ਸੋਚਦੇ ਨੇ ਕਿ ਦਸਵਾਂ ਹਿੱਸਾ ਮੈਂ ਲਾਤਾ, ਇਹ ਤਾਂ ਨੱਬੇ ਪਰਸੈਂਟ ਆਪਣੀ ਲਾਈਫ ਦਾ ਟਾਈਮ ਹੁੰਦਾ। Time is money. ਪੈਸੇ ਤੋਂ ਵੱਡੀ ਮੈਂ ਚੀਜ਼ ਜੇ ਕੋਈ ਸਮਝਦਾ ਉਹ ਸਮਝਦਾ ਟਾਈਮ। ਔਰ ਇਹ ਬੰਦਾ ਸਵੇਰੇ ਸ਼ਾਮ ਯੂਥ ਨੂੰ ਨਸ਼ਿਆਂ ਚੋਂ ਕੱਢਣ ਲਈ ਜਾਂ ਨਸ਼ੇ 'ਚ ਨਾ ਜਾਵੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਲੱਗੇ ਰਹਿੰਦੇ ਨੇ। ਔਰ ਕਿਆ ਸੋਹਣੀ ਫਿਜ਼ੀਕ ਹੈ ਬਾਈ ਦੀ, ਕਿਆ ਬਾਡੀ ਹੈ, ਔਰ ਇੰਨਾ ਪ੍ਰਮੋਟ ਕਰਦੇ ਨੇ ਪੰਜਾਬ ਨੂੰ, ਆਪਣੀ ਸਿਹਤ ਨੂੰ। ਔਰ ਅੱਜ ਸੇਵਾ ਲਈ ਪਹੁੰਚੇ ਨੇ ਇੱਥੇ ਸਾਡੇ ਕੋਲ, ਤਕਰੀਬਨ ਪਿਛਲੇ ਦੋ ਘੰਟਿਆਂ ਤੋਂ ਬੈਠੇ ਨੇ। ਪੋਡਕਾਸਟ ਵੀ ਅਸੀਂ ਕਰਕੇ ਆਏ ਹਾਂ ਔਰ ਬਾਈ ਨੇ ਖੁਦ ਐਕਸਪੀਰੀਅੰਸ ਕੀਤਾ ਜਿਸ ਐਨ ਜੀ ਓ ਨੂੰ, ਬਹੁਤ ਪੇਸ਼ੈਂਟਾਂ ਦੀ ਹੈਲਪ ਲਈ ਵੀ ਆਏ ਨੇ। ਤੇ ਮੈਨੂੰ ਬੜਾ ਪਰਸਨਲੀ ਚੰਗਾ ਲੱਗਿਆ ਕਿ ਜਿਹੜੇ ਲੋਕ ਪੰਜਾਬ ਲਈ ਜਾਂ ਇਨਸਾਨੀਅਤ ਲਈ ਚੰਗਾ ਕੰਮ ਕਰ ਰਹੇ ਨੇ, ਫਿਰ ਉਹ ਭਾਵੇਂ ਕਿਸੇ ਧਰਮ ਦੇ ਨੇ, ਕਿਸੇ ਜਾਤ ਦੇ ਨੇ, ਕੋਈ ਫਰਕ ਨਹੀਂ ਪੈਂਦਾ। They are serving for humanity ਔਰ ਰੱਬ ਬੰਦੇ ਨੇ। ਬਾਈ ਜੀ ਅੱਜ ਆਏ ਨੇ, ਮੈਂ ਜ਼ਰੂਰ ਕਹੂੰਗਾ ਬਾਈ ਤੁਸੀਂ ਆਪਣੇ ਵੀ ਜ਼ਰੂਰ ਵਿਚਾਰ ਰੱਖੋ।
ਹਾਂਜੀ ਹਾਂਜੀ ਬਾਈ, ਤੇ ਬਾਕੀ ਅਨਮੋਲ ਬਾਈ ਤੁਹਾਨੂੰ ਦੇਖਦੇ ਰਹਿੰਦੇ ਸੀ ਪਹਿਲਾਂ, ਰਿਸਪੈਕਟ ਤੁਹਾਡੀ ਪਹਿਲਾਂ ਵੀ ਅਸੀਂ ਬਹੁਤ ਕਰਦੇ ਸੀ, ਪਰ ਅੱਜ ਜੋ ਇੱਥੇ ਆ ਕੇ ਦੇਖਿਆ ਬਾਈ, ਜੋ ਮਹਿਸੂਸ ਕੀਤਾ, ਤੁਹਾਡੀ ਰਿਸਪੈਕਟ ਬਾਈ ਬਹੁਤ ਹੋਰ ਜ਼ਿਆਦਾ ਵੱਧ ਗਈ।
ਅਰੇ ਨਹੀਂ, ਸ਼ੁਕਰ।
ਮੈਂ ਇਹੀ ਕਹਿਣਾ ਵੀ ਅੱਜ ਮੈਨੂੰ ਬਾਈ ਵਾਕਈ ਲੱਗਿਆ ਵੀ ਵੀ ਮੈਂ ਛੋਟਾ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ।
ਅਰੇ ਨਹੀਂ ਨਹੀਂ
ਇੱਥੇ ਦੇਖਿਆ ਮੈਂ ਵੀ ਮੈਂ ਚਾਹੁੰਦਾ ਵੀ ਅੱਜ ਮੇਰੇ ਕੋਲ ਕਾਫੀ ਜ਼ਿਆਦਾ ਮੈਂ ਕੁਝ ਪੈਸੇ ਹੋਰ ਹੁੰਦੇ ਤਾਂ ਅਸੀਂ ਇੱਥੇ ਮਿਲ ਕੇ ਤੁਹਾਡੇ ਨਾਲ ਬਾਈ ਕੁਝ ਹੋਰ ਜਿਵੇਂ ਹੈਲਪ ਕਰ ਸਕਦੇ।
ਅਰੇ ਨਹੀਂ,
ਮੈਂ ਦੇਖਿਆ ਵੀ ਅੱਜ ਫਿਰ ਵੀ ਤੁਸੀਂ ਗੱਲ ਕੀਤੀ ਵੀ ਡੋਨਰ, ਤੁਸੀਂ ਬਾਰ-ਬਾਰ ਤੁਹਾਨੂੰ ਕਹਿਣਾ ਪੈ ਰਿਹਾ ਸੀ ਓਏ ਮੇਰੇ ਕੋਲ ਯਾਰ ਡੋਨਰ ਘੱਟ ਨੇ, ਮੇਰੇ ਕੋਲ ਡੋਨਰ ਘੱਟ ਨੇ, ਲੋਕਾਂ ਨੂੰ ਫਿਰ ਵੀ ਕਿਤੇ ਨਾ ਕਿਤੇ ਮੁੜਨਾ ਪੈ ਰਿਹਾ। ਮੈਨੂੰ ਅੱਜ ਕੱਲ ਵੀ ਕੋਈ ਸ਼ਰਮ ਵਾਂਗ ਬਾਈ ਫੀਲ ਹੋਇਆ ਵੀ ਇੰਨਾ ਆਪਣੇ ਪੰਜਾਬ 'ਚ ਫਿਰ ਵੀ ਬੰਦੇ ਬਾਈ ਸਟੇਬਲ ਨੇ, ਚੰਗਾ ਪੈਸਾ ਹਨਾ, ਫਿਰ ਵੀ ਹੋਰ ਇੰਨੀਆਂ ਜਗ੍ਹਾ ਤੇ ਲੋਕ ਆਪਣੇ ਪੈਸਾ ਇਨਵੈਸਟ ਕਰ ਰਹੇ ਨੇ, ਇੱਥੇ ਆ ਕੇ ਤੁਹਾਡੇ ਫਿਰ ਵੀ ਮਰੀਜ਼ਾਂ ਨੂੰ, ਪੇਸ਼ੈਂਟਾਂ ਨੂੰ ਮੁੜਨਾ ਪੈ ਰਿਹਾ।
ਜੀ।
ਸਪੈਸ਼ਲੀ ਜਦੋਂ ਇੱਕ ਭੈਣ ਤੁਹਾਡੇ ਅੱਗੇ ਰੋ ਰਹੀ ਆ ਬੈਠ ਕੇ ਅਨਮੋਲ ਬਾਈ ਮੂਹਰੇ, ਮੈਂ ਤਾਂ ਬਾਈ ਸਮਝ ਲਓ ਮੇਰੇ ਅੰਦਰੋਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੇਰਾ ਫੀਲ ਕੀ ਸੀ ਜਦੋਂ ਉਹਨੇ ਰੋ ਕੇ ਆਪਣੇ ਸਾਰੇ ਦੁੱਖ ਬਈ ਬਾਈ ਨੂੰ ਦੱਸੇ ਵੀ ਪੈਸੇ ਵੱਲੋਂ ਅੱਜ ਅਸੀਂ ਇੰਨੇ ਔਖੇ ਆ, ਰਿਸ਼ਤੇਦਾਰਾਂ ਤੋਂ ਫੜ ਕੇ ਵੀ ਲਾਤੇ ਹਨਾ, ਵੀ ਜੋ ਕੋਲ ਸੀ ਉਹ ਵੀ ਲਾਤਾ, ਅੱਜ ਉਹਨਾਂ ਕੋਲ ਹੋਰ ਬਾਈ ਪੈਸੇ ਹੈ ਨਹੀਂ ਲਾਉਣ ਲਈ। ਤਾਂ ਮੈਂ ਕਹਿੰਦਾ ਵੀ ਅਨਮੋਲ ਬਾਈ ਕਹਿੰਦਾ ਸੀ, ਕਹਿੰਦਾ ਵੀ ਜੇ ਵੀ ਅੱਜ ਸਾਰੇ ਬੰਦੇ ਜੇ ਖੁਸ਼ ਕਰਕੇ ਇੱਥੋਂ ਮੈਂ ਤੋਰਨੇ ਹੋਣ ਤਾਂ ਮੈਨੂੰ ਅੱਜ ਅੱਜ ਲਈ ਵੀ ਕਹ ਲਓ ਵੀ ਇੱਥੇ ਡੇਢ ਕਰੋੜ ਰੁਪਏ ਮੈਂ ਦੇ ਸਕਦਾ, ਵੀ ਫਿਰ ਵੀ ਮੈਨੂੰ ਰੁਕਣਾ ਪੈਂਦਾ, ਗੱਲਾਂ ਕਰਨੀਆਂ ਪੈਂਦੀਆਂ ਨੇ ਕਿਸੇ ਬੰਦੇ ਨੂੰ ਕਿਵੇਂ, ਪਰ ਇਹਨਾਂ ਨੇ ਬਹੁਤ ਵਧੀਆ ਬਾਈ ਮੈਨੇਜ ਕੀਤਾ ਹੋਇਆ। ਪਰ ਮੈਂ ਬਾਈ ਨੂੰ ਕਹਿਣਾ ਸੀ, ਮੈਂ ਮੈਂ ਕਿਹਾ ਅਨਮੋਲ ਬਾਈ ਘਰੇ ਜਾ ਕੇ ਰੋਟੀ ਕਿਵੇਂ ਖਾਂਦੇ ਹੋ ਤੁਸੀਂ? ਇਹ ਗੱਲ ਮੈਂ ਕਹੀ, ਮੈਂ ਕਿਹਾ ਜੇ ਮੈਂ ਇੱਥੇ ਆ ਜੋ ਅੱਜ ਦੇਖਿਆ, ਮੈਂ ਕਿਹਾ ਵੀ ਮੈਂ ਤੁਹਾਡੀ ਜਗ੍ਹਾ ਹੁੰਦਾ ਤਾਂ ਮੈਂ ਘਰੇ ਜਾ ਕੇ ਸ਼ਾਇਦ ਰੋਟੀ ਵੀ ਨਾ ਖਾ ਸਕਦਾ, ਵੀ ਤੁਹਾਡਾ ਕਿੱਡਾ ਜਿਗਰਾ, ਤੁਸੀਂ ਇਹ ਚੀਜ਼ਾਂ ਰੋਜ਼ ਹੈਂਡਲ ਕਰ ਰਹੇ ਹੋ।
ਅਰੇ ਨਹੀਂ, thank,
ਬਾਈ ਮੈਂ ਸਾਰਿਆਂ ਨੂੰ, ਭਰਾਵਾਂ ਨੂੰ, ਜਿਨ੍ਹਾਂ ਕੋਲ ਹੈਗਾ, ਆਪਾਂ ਇੰਨੇ ਜੋਗੇ ਹੈਗੇ ਆ, ਇੱਥੇ ਬਾਈ ਕੋਲੇ ਆਓ, ਜਿੰਨੀ ਆਪਾਂ ਆਪਣੇ ਵੱਲੋਂ ਹੈਲਪ ਕਰ ਸਕਦੇ ਆ ਆਪਾਂ ਕਰੀਏ। ਬਾਕੀ ਸਿਸਟਮ ਤੁਹਾਨੂੰ ਆ ਕੇ ਬਾਈ ਪਤਾ ਲੱਗਦਾ, ਦੂਰੋਂ ਚੀਜ਼ ਹੋਰ ਹੁੰਦੀ ਆ। ਬਾਈ ਬਾਈ ਦਾ ਇੱਕ ਸਭ ਤੋਂ ਸੋਹਣਾ ਸਿਸਟਮ ਇਹ ਆ, ਬਾਈ ਕਹਿੰਦਾ ਵੀ ਤੁਸੀਂ ਆ ਕੇ ਬੈਠ ਕੇ ਦੇਖੋ। ਬਾਈ ਨੇ ਮੈਨੂੰ ਇਹੀ ਗੱਲ ਕਿਹਾ, ਬਾਈ ਕਹਿੰਦਾ ਵੀ ਪਹਿਲਾਂ ਸਮਝ ਸਾਰੀ ਚੀਜ਼ ਨੂੰ, ਜਿਵੇਂ ਤੂੰ ਬਾਡੀ ਸਮਝ ਕੇ ਬਣਾਈ ਆ, ਉਵੇਂ ਇੱਥੇ ਬਹਿ ਕੇ ਹਰ ਇੱਕ ਚੀਜ਼ ਨੂੰ ਸਮਝ, ਦੇਖੋ ਵੀ ਇੱਥੇ ਸਿਸਟਮ ਚੱਲਦਾ ਕਿਵੇਂ ਆ। ਬਾਕੀ ਦੇਖ ਕੇ ਬਾਈ ਬਾਕੀ ਅੱਜ ਸੋਚ ਇਹ ਬਦਲ ਗਈ ਬਾਈ। ਮੈਂ ਤਾਂ ਚਾਹੁੰਦਾ ਵੀ ਮੈਂ ਠੀਕ ਆ, ਮੈਂ ਥੋੜਾ ਬਹੁਤਾ ਜਿੰਨੇ ਕੁ ਜੋਗਾ ਮੈਂ ਫਿਲਹਾਲ ਹੀ ਅਨਮੋਲ ਬਾਈ ਸੀਗਾ ਅਸੀਂ ਕੀਤਾ, ਮੈਂ ਕਹਿੰਦਾ ਵੀ ਕੱਲ ਹੋਰ ਤਕੜੇ ਹੋਈਏ ਤਾਂ ਥੋੜੀ ਹੋਰ ਵੱਧ ਚੜ ਕੇ ਅਸੀਂ ਹੈਲਪ ਕਰ ਸਕੀਏ।
ਅਰੇ ਨਹੀਂ,
ਪਰ ਤੁਹਾਡੇ ਲਈ ਬਾਈ ਜਿਹੜੀ ਰਿਸਪੈਕਟ ਆ ਬਾਈ ਅਨਮੋਲ ਬਾਈ ਬਹੁਤ ਜ਼ਿਆਦਾ ਵੱਧ ਚੁੱਕੀ ਆ।
ਅਰੇ ਨਹੀਂ, thank you,
ਬਾਕੀ ਅੱਜ ਤੁਸੀਂ ਜਿਹੜੇ ਮੁਕਾਮ ਤੇ ਹੋ ਬਾਈ, ਤੁਹਾਡੀ ਬਹੁਤ ਜ਼ਿਆਦਾ ਕਹਿ ਲਓ ਵੀ ਬਹੁਤ ਵੱਡਾ ਬਾਈ ਤੁਸੀਂ ਇਹ ਸਾਰੇ ਲੋਕਾਂ ਲਈ ਕਰ ਰਹੇ ਹੋ।
ਨਹੀਂ ਸ਼ੁਕਰ,
ਮੈਂ ਤਾਂ ਇਹੀ ਕਹਿਣਾ ਬਾਈ ਵੱਧ ਤੋਂ ਵੱਧ ਆਓ, ਮਿਲ ਜੁਲ ਕੇ। ਅੱਜ ਦੀ ਘੜੀ ਜੇ ਆਪਾਂ ਕਿਸੇ ਬੰਦੇ ਦੇ ਨਾਲ ਆਪਾਂ ਨੂੰ ਫੜਨ ਦੀ ਵਾਕਈ ਲੋੜ ਆ ਤਾਂ ਬਾਈ ਆ, ਬਾਈ ਦੇ ਨਾਲ ਰਲ ਕੇ ਹੀ ਆਪਾਂ ਕੁਝ ਮੈਨੂੰ ਲੱਗਦਾ ਵੀ ਬਹੁਤ ਬਹੁਤ ਵੱਡਾ ਕੰਮ ਤੁਸੀਂ ਕਰ ਸਕਦੇ ਹੋ।
ਅਰੇ thank you.
ਮੈਂ ਕਹਿੰਦਾ ਵੀ ਆ ਕੇ ਦੇਖੋ, ਜੇ ਆ ਕੇ ਤੁਹਾਨੂੰ ਬੈਠ ਕੇ ਬਾਈ ਦੇ ਨਾਲ ਕੱਲੀ ਕੱਲੀ ਗੱਲ ਬਾਈ ਕਹਿੰਦਾ ਤੁਸੀਂ ਆਪ ਪੇਸ਼ੈਂਟਾਂ ਦੀ ਸੁਣੋ ਵੀ ਉਹ ਬੰਦੇ ਫੀਲ ਕੀ ਕਰਦੇ ਨੇ। ਹੁਣ ਮੈਂ ਮੈਂ ਚਾਹੁੰਦਾ ਵੀ ਮੈਂ ਬਾਈ ਬੋਲੀ ਜਾਵਾਂ ਹੋਰ।
ਮੈਂ ਮੈਂ ਨਾ ਉਹੀ ਗੱਲ ਹੈ, ਮੈਂ ਮਹਿਸੂਸ ਕਰ ਸਕਦਾ ਇਹ ਹੀਰਾ ਹੈ ਯਾਰ ਇਹ ਨਾ।
ਹਾਂ ਬਾਈ ਮੈਂ ਚਾਹੁੰਦਾ ਮੈਂ ਬੋਲੀ ਜਾਵਾਂ।
ਮਤਲਬ ਮੈਂ ਜਦੋਂ ਪਹਿਲੀ ਵਾਰੀ ਚ ਮਿਲਿਆ, ਮੈਂ ਦੱਸਿਆ ਹੀ is a gem, ਕਿਉਂਕਿ ਨਾ ਮੈਂ ਹਮੇਸ਼ਾ ਦੱਸਿਆ ਬਾਈ ਨੂੰ, ਮੈਂ ਬੰਦੇ ਦੀ ਇੱਜ਼ਤ ਕਰਦਾ ਉਹਦਾ ਕਿਰਦਾਰ ਦੇਖ ਕੇ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ,
ਮੈਨੂੰ ਉਹਦੇ ਪੈਸੇ ਨਾਲ, ਉਹਦੇ ਫੇਮ ਨਾਲ ਕੋਈ ਜੁੱਤੀ ਦਾ ਫਰਕ ਨਹੀਂ। ਕਿਸੇ ਕੋਲ ਪੈਸਾ ਉਹਦੇ ਜੋਗਾ ਹੈ, ਉਹਦਾ ਭਾਅ ਉਹਨੂੰ ਹੈ।
ਹਾਂਜੀ ਹਾਂਜੀ ਬਾਈ, ਨਹੀਂ ਬਿਲਕੁਲ
ਜੇ ਉਹ ਸਮਾਜ ਨੂੰ ਕੁਝ ਦੇ ਰਿਹਾ ਫਿਰ ਉਹਦੀ ਇੱਜ਼ਤ ਜ਼ਰੂਰ ਕਰਾਂਗੇ, ਪਰ ਜੇ ਕੋਈ ਕਹੇ ਮੇਰੇ ਕੋਲ ਬਹੁਤ ਫੇਮ ਹੈ, ਮੇਰੇ ਐਡੇ ਮਿਲੀਅਨ ਫਾਲੋਅਰ ਨੇ, ਜੇ ਉਹਦਾ ਕਿਰਦਾਰ ਨਹੀਂ ਹੈਗਾ, ਆਪਣੇ ਲਈ ਉਹ ਜ਼ੀਰੋ ਹੈ।
ਨਹੀਂ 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 ਬਾਈ,
ਪਰ ਇਹ ਵੀਰ ਅੱਜ ਖੁਦ ਸਾਡੇ ਕੋਲ ਦੋ ਘੰਟੇ ਬਹਿ ਕੇ, ਦੇਖੋ ਮੈਨੂੰ ਬੜਾ ਚੰਗਾ ਲੱਗਦਾ ਜਦੋਂ ਕੋਈ ਸੈਲੀਬ੍ਰਿਟੀ, ਕੋਈ ਜਿਹਦੇ ਚਾਰ ਵਧੀਆ ਫਾਲੋਅਰ ਹੋਣ ਨਾ, ਉਹ ਇੱਥੇ ਆ ਕੇ ਸਮਝਦਾ। ਕਿਉਂ? ਕਿਉਂਕਿ ਹੁਣੇ ਬਾਈ ਅੱਜ ਖੁਦ ਪਹਿਲੀ ਵਾਰੀ ਆਇਆ, ਹੁਣ ਇਹਨਾਂ ਨੇ ਦੇਖਿਆ ਕੀ ਹੋ ਰਿਹਾ, ਕਿਵੇਂ ਹੋ ਰਿਹਾ। ਮੇਰੀ ਗੱਲਾਂ ਤੇ ਨਹੀਂ ਜਾਣਾ, ਅੱਜ ਤੋਂ ਪਹਿਲਾਂ ਜੋ ਮੇਰੇ ਬਾਰੇ ਇਹ ਸੋਚਦੇ ਸੀਗੇ ਉਹ ਜ਼ੀਰੋ ਹੈ। ਅੱਜ ਕੀ ਆ ਕੇ ਮਹਿਸੂਸ ਕੀਤਾ, ਕਿੰਨਾ ਸੋਸ਼ਲ ਮੀਡੀਆ ਤੇ ਮੇਰਾ ਤਾਮਾ ਜਾਮਾ ਹੈ, ਦੁਨੀਆ ਦੇ ਕੋਈ ਸੈਲੀਬ੍ਰਿਟੀ, ਪੰਜਾਬੀ ਸੈਲੀਬ੍ਰਿਟੀ ਇੱਥੇ ਨਹੀਂ ਆਇਆ, ਫਿਰ ਵੀ ਜੇ ਕੁਰਸੀਆਂ ਖਾਲੀ ਨੇ ਤੇ ਮਰੀਜ਼ਾਂ ਨੂੰ ਇਹ ਕਹਿਣਾ ਪੈ ਰਿਹਾ ਕਿ ਡੋਨਰ ਹੈ ਨਹੀਂ, ਤਾਂ ਮੈਨੂੰ ਲੱਗਦਾ ਸ਼ਰਮ ਵਾਲੀ ਗੱਲ।
ਹਨਾ, ਕਿਉਂਕਿ ਮੇਰਾ ਮਕਸਦ ਕੋਈ ਵਿਊ ਬਟੋਰਨਾ ਜਾਂ ਕੋਈ ਮੇਰਾ ਫੇਮਸ ਕੋਈ ਆਪਣੀ ਵਾਹ ਵਾਹ ਕਰਾਉਣਾ ਨਹੀਂ ਹੈਗਾ। ਬਾਰਾਂ ਸਾਲ ਹੋ ਗਏ ਯਾਰ, ਬਾਰਾਂ ਸਾਲ ਤੋਂ ਵਾਹ ਵਾਹ ਹੀ ਹੋਈ ਜਾ ਰਹੀ, ਮੈਂ ਵਾਹ ਵਾਹ ਤੋਂ ਕੀ ਕਰਨਾ। ਪਰ ਜੇ ਕੋਈ ਮਰੀਜ਼ ਮਦਦ ਲੈਣ ਆਇਆ, ਜਿਵੇਂ ਹੁਣ ਬਾਪੂ ਜੀ ਬੈਠੇ ਨੇ ਇੱਥੇ, ਆ ਦੇਖੋ, ਕੀ ਨਾਮ ਬਾਪੂ ਜੀ ਤੁਹਾਡਾ?
ਹਾਂਜੀ ਹਾਂਜੀ ਬਾਈ।
ਬਚਿੱਤਰ ਸਿੰਘ ਦਾ। ਕੱਢਿਓ ਵੀਰੇ ਤੁਸੀਂ ਉਹ। ਹੁਣ ਬਚਿੱਤਰ ਸਿੰਘ ਜੀ ਬੈਠੇ ਨੇ, ਇਹੀ ਪਹਿਲੇ ਨੰਬਰ ਤੇ ਦਿਓ ਬਾਈ। ਹੁਣ ਇਹ ਬਾਪੂ ਦੇ ਗੋਡੇ ਦੀ ਸਰਜਰੀ ਹੋਣੀ ਹੈ, ਹੁਣ ਇਹਦੀ ਮਦਦ ਨਾ ਹੋਵੇ, ਮੈਂ ਸ਼ਾਬਾਸ਼ੀ ਨੂੰ ਕੱਲੀ ਨੂੰ ਆਪਣੀ ਚਟਣਾ, ਮੈਂ ਸ਼ਾਬਾਸ਼ੀ ਕੀ ਕਰਨੀ? ਪਰ ਜੇ ਇਹੀ ਵੀਰ ਦੇ ਆਉਣ ਨਾਲ ਬਾਈ ਵੀ ਮਦਦ ਕਰ ਰਿਹਾ ਔਰ ਇਹ ਵੀਡੀਓ ਬਣਾਉਣ ਨਾਲ ਚਾਰ ਲੋਕ ਹੋਰ ਜੁੜਨਗੇ, ਫਿਰ ਮੈਨੂੰ ਫਾਇਦਾ ਕਿ ਯਾਰ ਇਹ ਬਾਪੂ ਜੀ ਨੂੰ ਮੈਂ ਅੱਜ ਤੋਂ ਪਹਿਲਾਂ ਨਾ ਜਾਣਦਾ ਨਾ ਪਛਾਣਦਾ, ਆਪਣੀ ਲੱਤ ਦੀ ਪ੍ਰੋਬਲਮ ਲੈ ਕੇ ਆਏ ਨੇ ਬਾਈ ਜੀ। ਮੈਂ ਤੁਹਾਨੂੰ ਆਜੋ ਬਾਈ ਅੱਗੇ ਹੋਰ ਦੱਸਦਾ ਜੀ। ਆਹ ਬਾਈ ਜੀ ਤਕਰੀਬਨ ਪਿਛਲੇ ਨੌ ਦਸ ਮਹੀਨਿਆਂ ਤੋਂ ਸਾਡੇ ਕੋਲ ਹੈਲਪ ਲੈ ਰਹੇ ਨੇ।
ਹਾਂਜੀ ਹਾਂਜੀ ਬਾਈ।
ਇਹ ਆਪਣੀ ਬੇਟੀ ਨੂੰ ਆਪਣੇ ਹੱਥੀਂ ਅੱਧ ਮਰੀ ਹਾਲਤ 'ਚ ਲੈ ਕੇ ਆਏ ਸੀਗੇ ਕਿ ਇਹ ਪੂਰੀ ਹੋ ਜਾਣੀ, ਇਹਨੂੰ ਬਚਾ ਲਓ।
ਠੀਕ ਆ ਜੀ। ਠੀਕ ਆ ਬਾਈ।
ਇਹ ਗੁਰੂ ਮਹਾਰਾਜ ਦੀ ਕਿਰਪਾ ਹੋਈ, ਪਿਛਲੇ ਸੱਤ ਅੱਠ ਮਹੀਨੇ ਤੋਂ ਮਹੀਨੇ ਦੀ ਪੰਜ ਸੱਤ ਹਜ਼ਾਰ ਦੀ ਦਵਾਈ ਇਹਨਾਂ ਦੀ ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਨਾਲ ਆ ਰਹੀ ਹੈ ਤੇ ਇਹਨਾਂ ਦੀ ਬੇਟੀ ਹੁਣ ਠੀਕ ਹੈ। ਕੀ ਨਾਮ ਹੈ ਤੁਹਾਡੀ ਬੇਟੀ ਦਾ? ਮਾਨਿਆ। ਇਹਨਾਂ ਨੂੰ ਮਾਨਿਆ ਦਾ ਪਾਕਟ ਦੇ ਦਿਓ। ਐਦਾਂ ਹੀ ਅਲੱਗ-ਅਲੱਗ ਪ੍ਰੋਬਲਮਸ ਨਾਲ ਇੱਥੇ ਰੋਜ਼ ਮਰੀਜ਼ ਆਉਂਦੇ ਨੇ। ਲਓ ਜੀ, ਇਨਕੇ ਲਈ ਦੁਆ ਕਰਨਾ, ਭਗਵਾਨ ਇਨਕੋ ਔਰ ਦੇ। ਬਾਪੂ ਜੀ ਇਹਨਾਂ ਨੂੰ ਆਸ਼ੀਰਵਾਦ ਦਿਓ ਮੁੰਡਿਆਂ ਨੂੰ। ਇਹ ਨੌਜਵਾਨ ਨੇ, ਹਜੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਇਹਨਾਂ ਦੇ, ਆਪਣਾ ਦਸਵੰਧ ਲੈ ਕੇ ਆਏ ਨੇ। ਇਹੀ ਅਸਲੀ ਦਸਵੰਧ ਲੱਗਣ ਦੀ ਜਗ੍ਹਾ ਕਿਸੇ ਨੂੰ ਲੋੜਮੰਦ ਨੂੰ ਦੇਣਾ। ਅਗਲਾ ਦੇਖਿਓ ਬਾਈ ਪੈਕਟ ਕਿਹਦਾ? ਰਵੀ। ਰਵੀ ਜੀ ਕੌਣ ਨੇ? ਰਵੀ ਜੀ ਨੂੰ ਦਿਓ। ਇਹਨਾਂ ਦੀ ਦਵਾਈ ਚੱਲਦੀ ਹੈ ਬਈ। ਇਹਨਾਂ ਦੇ ਘਰੇ ਪੱਖਾ ਵੀ ਨਹੀਂ ਸੀਗਾ ਬਈ ਜਦੋਂ ਅਸੀਂ ਗਏ ਸੀ। ਇਹਨਾਂ ਦੇ ਛੋਟੇ ਛੋਟੇ ਬੜੇ ਪਿਆਰੇ ਦੋ ਬੱਚੇ ਨੇ, ਤਿੰਨ ਬੱਚੇ ਨੇ, ਉਹਨਾਂ ਵਾਸਤੇ ਆਏ ਨੇ। ਮਾਤਾ ਜੀ ਤੁਹਾਡਾ ਕੀ ਨਾਮ ਹੈ ਜੀ? ਪੁਸ਼ਪਾ ਜੀ। ਇਹ ਮਾਤਾ ਜੀ ਲੱਤ ਸੁੱਜੀ ਪਈ ਆ, ਦੇਖੋ ਲੱਤ ਦਾ ਕੀ ਹਾਲ ਹੋ ਪਿਆ। ਆਪਾਂ ਵੈਸੇ ਕਹਿੰਦੇ ਮਾਵਾਂ ਸਾਡਾ ਰੱਬ ਸਮਾਨ ਨੇ, ਪਰ ਇੱਥੇ ਟੈਸਟ ਜੋਗੇ ਪੈਸੇ ਹੈ ਨਹੀਂ। ਹੁਣ ਇਹ ਸਾਡਾ ਵੀ ਦਿਲ ਨਹੀਂ ਕਰਦਾ ਬਈ ਮੈਂ ਵੀਡੀਓ 'ਚ ਦਿਖਾਵਾਂ, ਪਰ ਮੇਰੇ ਕੋਲ ਕੋਈ ਮੈਂ ਕੰਟੈਂਟ ਕ੍ਰੀਏਟਰ ਤਾਂ ਹੈ ਨਹੀਂ ਕਿ ਮੈਂ ਰੋਜ਼ ਵੀਡੀਓ 'ਚ ਆਪ ਹੀ ਕੁਝ ਬੋਲਾਂ।
ਬਿਲਕੁਲ। ਨਹੀਂ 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 ਬਾਈ।
ਮੇਰੇ ਕੋਲ ਤਾਂ ਰੋਜ਼ ਮਰੀਜ਼ ਨੇ, ਰੋਜ਼ ਦੁੱਖ ਨੇ। ਮੈਂ ਤਾਂ ਵੀਡੀਓ ਬਣਾਉਣੀ ਬੰਦ ਹੀ ਕਰਦਾ ਜੇ ਮੇਰੇ ਕੋਲ ਰੋਜ਼ ਡੋਨਰ ਹੀ ਪੂਰੇ ਹੋਣ ਲੱਗ ਜਾਣ। ਪਰ ਸੋਸ਼ਲ ਮੀਡੀਆ ਕਰਕੇ ਡੋਨਰ ਜੁੜਦੇ ਨੇ। ਬਾਈ ਵੀ ਸੋਸ਼ਲ ਮੀਡੀਆ ਕਰਕੇ ਜੁੜੇ, ਮੈਂ ਬਾਈ ਨੂੰ ਦੇਖਿਆ, ਬਾਈ ਇੱਥੇ ਆਏ। ਸੋਸ਼ਲ ਮੀਡੀਆ ਨਾ ਹੋਵੇ ਤਾਂ ਕਿਵੇਂ ਮਦਦ ਹੋਵੇ ਸਾਰਿਆਂ ਦੀ। ਅਗਲਾ ਦੇਖਿਓ ਬਾਈ ਕਿਹਦਾ?
ਹਰਲੀਨ।
ਹਰਲੀਨ ਕੌਰ ਜੀ ਕੌਣ ਨੇ? ਆ ਬੱਚੀ ਨੂੰ ਦਿਓ। ਇਹ ਬੱਚੀ ਬਾਈ ਆਪਣੀ ਮੌਤ ਦੇ ਮੂੰਹ ਚੋਂ ਬਾਹਰ ਆਈ ਹੈ।
ਠੀਕ ਆ ਬਾਈ।
ਕਿੰਨੇ ਸਾਲਾਂ ਤੋਂ ਦਵਾਈ ਖਾ ਰਹੇ ਸੀ? ਨੌ ਦਸ ਸਾਲ ਤੋਂ ਦਵਾਈ ਖਾ ਰਹੇ ਸੀ, ਫਰਕ ਨਹੀਂ ਪਿਆ। ਜਦੋਂ ਦੀ ਗੁਰੂ ਮਹਾਰਾਜ ਨੇ ਇੱਥੋਂ ਦਵਾਈ ਚਲਾਈ, ਡੋਨਰ ਇਹਨਾਂ ਨੇ, ਮਤਲਬ ਕਈ ਵਾਰੀ ਮਾਇਆ 'ਚ ਵੀ ਇੰਨੀ ਬਰਕਤ ਹੁੰਦੀ ਹੈ।
ਠੀਕ ਆ ਬਾਈ।
ਇਹ ਬੱਚੀ ਦੀ ਬਾਡੀ ਪੂਰੀ ਸਵੈਲ ਹੋ ਜਾਂਦੀ ਸੀ ਬਾਈ ਪੈਰ ਦੇ ਅੰਗੂਠੇ ਤੱਕ, ਹੁਣ ਬਿਲਕੁਲ ਠੀਕ ਹੋ ਗਈ, ਕੋਈ ਸਵੈਲਿੰਗ ਨਹੀਂ, ਪ੍ਰੋਪਰ ਦਵਾਈ ਚੱਲ ਰਹੀ, ਠੀਕ ਹੋ ਗਈ ਪੂਰੀ।
ਠੀਕ ਆ ਜੀ। ਠੀਕ ਆ ਬਾਈ।
ਅਗਲਾ ਦੇਖਿਓ ਬਾਈ, ਰੂਬੀ ਕੌਣ ਹੈ ਜੀ? ਰੂਬੀ ਪੇਸ਼ੈਂਟ, ਇਹਨਾਂ ਨੂੰ ਦੇ ਦਿਓ। ਦੇਖੋ ਇਹਨਾਂ ਦੀ ਬੱਚੀ ਤੁਹਾਡੀ ਹੱਥਾਂ ਦੇ ਵਿੱਚ ਹੀ ਸੀਰੀਅਸ ਹੈ ਤੇ ਐਡਮਿਟ ਕਰਾਉਣ ਜੋਗੇ ਪੈਸੇ ਨਹੀਂ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ
ਤਾਂ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਬੜਾ ਧੰਨਵਾਦ ਬਾਈ, ਤੁਸੀਂ ਐਜ਼ ਅ ਯੂਥ ਇਨਸਪੀਰੇਸ਼ਨ ਹੋ।
ਬਾਈ। ਮੈਂ ਤਾਂ ਮੈਂ ਬਾਈ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ ਵੀ ਪੰਜ ਪੇਸ਼ੈਂਟ ਅਟੈਂਡ ਕੀਤੇ ਆ ਮੇਰੇ ਬੈਠੇ ਬੈਠੇ ਬਾਈ ਨੇ। ਪੰਜਾਂ ਨੂੰ ਦੇਖ ਕੇ ਵੀ ਕਹ ਲਓ ਵੀ ਮੈਂ ਬਿਆਨ ਨਹੀਂ ਕਰ ਸਕਦਾ ਵੀ ਪੰਜ ਪੇਸ਼ੈਂਟਾਂ ਦੀ ਜਿਹੜੀ ਫੀਲਿੰਗ ਸੀ, ਦੱਸਣ ਦਾ ਉਹਨਾਂ ਦਾ ਤਰੀਕਾ ਸੀ, ਉਹ ਮੈਂ ਸੁਣ ਨਹੀਂ ਸਕਿਆ ਬਾਈ।
ਬਿਲਕੁਲ,
ਮੈਂ ਹੈਰਾਨ ਆ ਵੀ ਬਾਈ ਹਾਂ ਸਾਰੇ ਪਿੱਛੇ ਤੁਸੀਂ ਦੇਖੋਗੇ ਵੀ ਹਲੇ ਸਾਰੇ ਵੀਰ ਉਹਨਾਂ ਨੇ ਅਟੈਂਡ ਕਰਨੇ ਆ ਤੇ ਹਰ ਇੱਕ ਬੰਦਾ ਅਨਮੋਲ ਬਾਈ ਕੋਲ ਉਮੀਦ ਇੰਨੀ ਲੈ ਕੇ ਆਉਂਦਾ ਵੀ ਯਾਰ ਸਾਡਾ ਹਰੇਕ ਬੰਦੇ ਦੀ ਮੈਂ ਉਹਨਾਂ ਦੀ ਅੱਖਾਂ 'ਚ ਉਮੀਦ ਵੀ ਦੇਖੀ ਆ। ਬਸ ਮੈਂ ਇਹੀ ਕਹਿਣਾ ਵੀ ਆਪਾਂ ਨੂੰ ਵੀਰ ਨਾਲ ਅੱਜ ਖੜਨ ਦੀ ਲੋੜ ਆ। ਬੜੀ ਬਹੁਤ ਵੱਡੀ ਸੇਵਾ ਵੀਰ ਨੇ ਕੀਤੀ ਹੋਈ ਹੈ ਇੱਥੇ। ਬਾਕੀ ਮੈਂ ਕਹਿੰਦਾ ਵੀ ਆ ਕੇ ਦੇਖੋ। ਮੈਂ ਇਹੀ ਮੈਂ ਪ੍ਰਮਾਤਮਾ ਨੂੰ ਕਹਿਣਾ ਵੀ ਮੈਨੂੰ ਜੇ ਅੱਜ ਮੈਂ ਹੋਰ ਕੁਝ ਵਧੀਆ ਹੁੰਦਾ ਤਾਂ ਮੈਂ ਵੱਧ ਕੇ ਤੂੰ ਬਾਈ ਦੀ ਹੈਲਪ ਕਰ ਸਕਦਾ। ਤੇ ਬਾਕੀ ਬਾਈ ਪ੍ਰਮਾਤਮਾ ਤੁਹਾਨੂੰ ਅਨਮੋਲ ਬਾਈ ਅੱਜ ਦੇਖ ਕੇ ਬਾਈ ਤੁਹਾਡਾ ਲੈਵਲ ਬਹੁਤ ਪਹਿਲਾਂ ਹੀ ਬਹੁਤ ਉੱਚਾ ਸੀ, ਪਰ ਦੇਖ ਕੇ ਇੱਥੇ ਬਸ ਹੁਣ।
ਅਰੇ ਨਹੀਂ, ਤੁਸੀਂ ਬਹੁਤ ਚੰਗਾ ਕਰ ਰਹੇ ਹੋ। ਅਰੇ ਨਹੀਂ, ਅਰੇ ਨਹੀਂ ਨਹੀਂ, ਸ਼ੁਕਰ ਨਹੀਂ ਨਹੀਂ ਮਹਾਰਾਜ, ਦੇਖੋ ਸਰਬੱਤ ਦਾ ਭਲਾ ਹੈ। ਪੰਜਾਬ ਜੇ ਸਾਡਾ ਘਰ ਗੰਧਲਾ ਹੋ ਜਾਵੇ, ਅਸੀਂ ਛੱਡ ਕੇ ਭੱਜ ਜਾਂਦੇ।
ਹਾਂ ਬਿਲਕੁਲ ਬਿਲਕੁਲ, ਨਹੀਂ ਨਹੀਂ ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਬਾਈ,
ਤੁਸੀਂ ਪੰਜਾਬ ਦੇ ਜੰਮੇ ਹੋ, ਮੈਂ ਵੀ ਪੰਜਾਬ ਦਾ ਜੰਮਿਆ। ਜੇ ਮਿਲ ਜੁਲ ਕੇ ਸਾਡੇ ਰਿਸੋਰਸਿਸ ਨਾਲ ਜਾਂ ਸਾਡੀ ਐਨਰਜੀ ਨਾਲ ਜੇ ਕਿਸੇ ਦਾ ਭਲਾ ਹੁੰਦਾ ਤਾਂ ਆਪਣਾ ਕੀ ਨੁਕਸਾਨ ਹੈ?
ਬਿਲਕੁਲ ਬਿਲਕੁਲ ਬਾਈ,
ਹਾਂ, ਸਾਡਾ ਕੀ ਫਾਇਦਾ ਉਹ ਦੁਨੀਆ ਸੋਚੇ। ਹੁਣ ਜੇ ਤੁਹਾਡੇ ਇੱਕ ਵੀਡੀਓ ਪਾਉਣ ਨਾਲ ਕੋਈ ਬੱਚਾ ਨਸ਼ਿਆਂ ਤੋਂ ਬਚਦਾ, ਮੈਂ ਉਹ ਦੇਖੂੰਗਾ ਕਿ ਉਹ ਨਸ਼ਿਆਂ ਤੋਂ ਬਚ ਗਿਆ, ਮੈਂ ਨਹੀਂ ਦੇਖੂੰਗਾ ਕਿ ਤੁਹਾਡਾ ਬੈਨੀਫਿਟ ਕੀ ਹੋ ਰਿਹਾ।
ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ ਬਾਈ,
ਉਵੇਂ ਹੀ ਅਸੀਂ ਪੰਜਾਬ 'ਚ ਸਾਰੇ ਜੰਮੇ ਆ ਯਾਰ, ਸਾਡੀ ਪੰਜਾਬ ਪ੍ਰਤੀ ਰਿਸਪੌਂਸਿਬਿਲਿਟੀਜ਼ ਨੇ, ਮਦਦ ਕਰੋ ਬਾਈ, ਫਾਈਨੈਂਸ਼ੀਅਲੀ ਕਰ ਸਕਦੇ ਹੋ, ਆ ਕੇ ਇੱਥੇ ਫਿਜ਼ੀਕਲੀ ਸੇਵਾ ਕਰ ਦਿਓ, ਘਰੇ ਬਹਿ ਕੇ ਵੀਡੀਓ ਸ਼ੇਅਰ ਕਰ ਦਿਓ, ਰੀਪੋਸਟ ਕਰ ਦਿਓ, ਇਹੀ ਸੇਵਾ ਬਹੁਤ।
ਬਿਲਕੁਲ ਬਾਈ, ਬਿਲਕੁਲ ਬਾਈ, ਬਹੁਤ ਵੱਡੀ ਸੇਵਾ,
ਜ਼ਰੂਰੀ ਥੋੜੀ ਤੁਸੀਂ ਆ ਕੇ ਮੈਂ ਕਹਿੰਦਾ ਇੱਥੇ ਮਾਇਆ ਹੀ ਦਿਓ। ਹੁਣ ਇੱਥੇ ਆ ਕੇ ਕਿਸੇ ਦਾ ਦੁੱਖ ਸੁਣਨਾ, ਕੁਰਸੀਆਂ ਇਕੱਠੀਆਂ ਕਰਨੀਆਂ, ਕਿਸੇ ਨੂੰ ਕੋਈ ਡਾਕਟਰ ਦਾ ਸਮਝਾਉਣਾ ਜਾਂ ਹਸਪੀਟਲ ਛੱਡ ਕੇ ਆਉਣਾ, ਇਹਦੇ ਲਈ ਤਾਂ ਹੁਣ ਤੁਹਾਡੀ ਫਿਜ਼ੀਕਲ ਫੋਰਸ ਵੀ ਲੱਗ ਸਕਦੀ ਹੈ, ਤਾਂ ਆ ਕੇ ਉਹ ਵੀ ਕਰ ਦਿਓ।
ਬਹੁਤ ਬਹੁਤ ਬਾਈ ਵੱਡੀ।
ਤਾਂ ਬਹੁਤ ਧੰਨਵਾਦ ਬਾਈ।
ਬਾਕੀ ਬਾਈ ਤੁਹਾਡਾ ਧੰਨਵਾਦ, ਸਾਡਾ ਕਾਹਦਾ ਬਾਈ, ਧੰਨਵਾਦ ਤਾਂ ਤੁਹਾਡਾ, ਅੱਜ ਇੱਥੇ ਆ ਕੇ ਪਤਾ ਲੱਗਿਆ।
ਅਰੇ ਨਹੀਂ ਨਹੀਂ, ਤੁਸੀਂ ਆਏ,
ਬਾਕੀ ਚੜ੍ਹਦੀ ਕਲਾ ਬਾਈ, ਤੇ ਜਰੂਰ ਅੱਗੇ ਵੀ ਤੁਹਾਨੂੰ ਮਿਲਦੇ ਰਹਾਂਗੇ।
ਵਾਹਿਗੁਰੂ।
ਅੱਜ ਇੱਕ ਤਰ੍ਹਾਂ ਦੀਆਂ ਅੱਖਾਂ ਨਾ ਖੋਲਤੀਆਂ ਤੁਸੀਂ ਨੇ।
ਤਾਂ ਹੀ ਮੈਂ ਚਾਹੁੰਦਾ ਸੀ ਕਿ ਹਰ ਦੇਖੋ ਪੰਜਾਬ 'ਚ ਤਾਂ ਹਰ ਬੰਦਾ ਚਾਹੁੰਦਾ ਇੱਥੇ ਆਵੇ,
ਹਾਂ, ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਮੈਨੂੰ ਲੱਗਿਆ, ਮੈਂ ਕਿਹਾ ਬਾਈ ਨੂੰ ਪੁੱਛਿਆ, ਮੈਂ ਕਿਹਾ ਸੇਵਾ ਕਰਨੀ ਆ। ਬਾਈ ਕਹਿੰਦਾ ਪਹਿਲਾਂ ਨਹੀਂ ਸੇਵਾ, ਬਾਈ ਕਹਿੰਦਾ ਪਹਿਲਾਂ ਉੱਥੇ ਬੈਠ, ਕੱਲੀ ਕੱਲੀ ਚੀਜ਼ ਸਮਝ, ਉੱਥੇ ਮਹਿਸੂਸ ਕਰ ਵੀ ਬੰਦਿਆਂ ਦਾ ਦਰਦ ਕੀ ਆ ਤੇ ਉਹਨਾਂ ਦਾ ਫੀਲ ਕੀ ਆ, ਵੀ ਉਹਦੇ ਤੋਂ ਬਾਅਦ ਸੇਵਾ ਕਰਨ ਦਾ ਫਾਇਦਾ।
ਹਾਂ ਮਹਿਸੂਸ ਕਰੋ ਜੀ।
ਤੇ ਬਾਕੀ ਮੈਨੂੰ ਬੈਠ ਕੇ ਸਮਝ ਕੇ ਬਾਈ ਫੇਰ ਪਤਾ ਲੱਗਿਆ ਵੀ ਇੱਥੇ ਕੰਮ ਹੁੰਦਾ ਕਿਵੇਂ ਆ।
ਹਾਂਜੀ, ਅੱਛਾ ਦੱਸ ਦਿਓ, ਇੱਕ ਮਿੰਟ, ਇੱਕ ਮਿੰਟ, ਦੱਸ ਦਿਓ
ਮੈਂ ਸਾਰੇ ਭਰਾਵਾਂ ਨੂੰ ਬਾਈ ਹੱਥ ਬੰਨ੍ਹ ਕੇ ਬੇਨਤੀ ਆ, ਇੱਥੇ ਆ ਕੇ ਬਾਈ ਦੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਆ। ਮੈਂ ਤਾਂ ਆ ਕੇ ਅੱਜ ਅੱਖੀਂ ਦੇਖਿਆ, ਮੈਂ ਆਹ ਦੇਖੋ ਮੇਰਾ ਜੀ ਕਰੀ ਜਾਂਦਾ, ਮੈਂ ਦੱਸ ਕੇ ਡਰਨਾ, ਮੈਂ ਇੱਕ ਘੰਟਾ ਹੋਰ ਬੋਲ ਸਕਦਾ ਇੱਥੇ ਪੰਜ ਪੇਸ਼ੈਂਟ ਦੇਖ ਕੇ ਇਹੋ ਜਿਹਾ ਮੇਰੇ 'ਚ ਫੀਲ ਆਇਆ ਵੀ ਮੈਂ ਇੱਕ ਘੰਟਾ ਹੋਰ ਬੋਲ ਸਕਦਾ ਬਾਈ ਲਈ ਜਾਂ ਇੱਥੇ ਸਾਰੇ ਮਾਹੌਲ ਲਈ।
ਜੀ। ਜੀ ਬਾਈ, ਨਹੀਂ ਨਹੀਂ, ਵਾਹਿਗੁਰੂ, thank you, thank you, ਬਹੁਤ ਧੰਨਵਾਦ।
ਬਾਕੀ ਬਾਈ ਚੜ੍ਹਦੀ ਕਲਾ 'ਚ ਤੁਸੀਂ, ਪ੍ਰਮਾਤਮਾ ਤੁਹਾਡੇ ਤੇ ਇੱਦਾਂ ਹੀ ਮਿਹਰ ਰੱਖੇ ਤੇ ਤੁਹਾਡੀ ਸਾਰਾ ਇਹ ਲੋਕਾਂ ਤੱਕ ਤੁਹਾਡੀ ਜਿਹੜੀ ਹੈਲਪ ਤੁਹਾਡੀ ਪਹੁੰਚਦੀ ਰਹੇ ਬਾਈ।
ਸ਼ੁਕਰ ਹੈ, ਸ਼ੁਕਰ ਹੈ ਬਾਈ, ਸ਼ੁਕਰ ਹੈ ਮਾਲਕ ਦਾ, ਬਾਈ ਦੀ ਦੋਸਤਾਂ ਦਾ ਆਉਣ ਲਈ, ਕਿਉਂਕਿ ਇੱਥੇ ਜ਼ਰੂਰ ਆਉਣਾ ਚਾਹੀਦਾ ਸਭ ਨੂੰ।
ਹਾਂਜੀ ਹਾਂਜੀ ਬਾਈ।
ਮੇਰੀ ਹੀ ਰਿਕੁਐਸਟ ਹੈ, ਮੇਰੇ ਮਗਰ ਨਾ ਲੱਗੋ, ਮੈਨੂੰ ਕੋਈ ਪਸੰਦ ਨਾ ਕਰੋ, ਮੈਨੂੰ ਕੋਈ ਵਧੀਆ ਨਾ ਸਮਝੋ, ਆ ਕੇ ਇੱਥੇ ਲੋਕਾਂ ਦੀ ਸੇਵਾ ਕਰੋ, ਇੱਕੋ ਹੀ ਮਕਸਦ ਹੈ।
ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ,
ਉਸ ਤੋਂ ਬਾਅਦ ਕਿਸੇ ਨੂੰ ਇੱਜ਼ਤ ਦੇਣੀ ਨਾ ਦੇਣੀ ਇਹ ਆਪਣੇ ਹੱਥ ਹੈ। ਜੇ ਕੋਈ ਹੱਕਦਾਰ ਹੈ, ਤੁਹਾਡੀ ਉਨੀ ਕੁ ਸਮਝ ਹੈ ਕਿ ਮੈਂ ਇਹਨੂੰ ਸਮਝ ਪਾ ਰਿਹਾ ਤੇ ਮੈਨੂੰ ਇਹਦਾ ਇੱਜ਼ਤ ਦੇਣਾ ਬਣਦਾ, ਤਾਂ ਜ਼ਰੂਰ ਦਿਓ, ਨਹੀਂ ਤਾਂ ਹਰ ਬੰਦਾ ਆਪਣੀ ਖਾ ਹੀ ਰਿਹਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਤੇ ਜ਼ਰੂਰ ਸ਼ੇਅਰ ਕਰਿਓ।
ਬਿਲਕੁਲ ਬਾਈ, ਠੀਕ ਆ ਬਾਈ, ਸਤਿ ਸ਼੍ਰੀ ਸਤਿ ਸ਼੍ਰੀ।
ਧੰਨਵਾਦ।